ਵਿੰਦਰ ਗੁਰਦਾਸ ਨੰਗਲ ਦੇ ਪ੍ਰਾਇਮਰੀ ਸਕੂਲ ਕੰਨਿਆ ਦੇ ਵਿੱਚ ਪੈਨ ਤੇ ਕਾਪੀਆਂ ਵੰਡੀਆਂ ਗਈਆਂ ਨੇ। ਇਹ ਕਾਰਜ ਸਾਬਕਾ ਸਰਪੰਚ ਗੁਰਨਾਮ ਸਿੰਘ ਬਾਉ ਵੱਲੋਂ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਸਕੂਲ ਦੇ ਵਿਦਿਆਰਥੀਆਂ ਨੂੰ ਸਹਿਯੋਗ ਦਿੱਤਾ ਗਿਆ। ਉਹ ਅਕਸਰ ਹੀ ਲੋਕ ਭਲਾਈ ਦੇ ਕੰਮ ਕਰਦੇ ਰਹਿੰਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਜੇਕਰ ਪ੍ਰਮਾਤਮਾ ਨੇ ਸਾਨੂੰ ਸਮਰੱਥ ਬਣਾਇਆ ਹੈ ਤਾਂ ਸਾਨੂੰ ਸਮਾਜ ਦੇ ਕੰਮ ਜ਼ਰੂਰ ਆਉਣਾ ਚਾਹੀਦਾ ਹੈ। ਖਾਸ ਤੌਰ ਤੇ ਵਿਦਿਆ ਦੇ ਖੇਤਰ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਕਈ ਵਾਰ ਬੱਚੇ ਪੜ੍ਹਨ ਦੇ ਵਿੱਚ ਹੁਸ਼ਿਆਰ ਤਾਂ ਹੁੰਦੇ ਨੇ ਪਰ ਉਹਨਾਂ ਦੇ ਘਰਾਂ ਦੇ ਹਾਲਾਤ ਇਹੋ ਜਿਹੇ ਨਹੀਂ ਹੁੰਦੇ ਕਿ ਉਹਨਾਂ ਨੂੰ ਪੜ੍ਹਾਈ ਦੇ ਲਈ ਜੋ ਜ਼ਰੂਰੀ ਹੁੰਦਾ ਹੈ ਉਹ ਮਿਲ ਸਕੇ ਇਸ ਕਰਕੇ ਉਹ ਚਾਹੁੰਦੇ ਨੇ ਉਹਨਾਂ ਦੇ ਕੋਲੋਂ ਜਿੰਨਾ ਵੀ ਹੋ ਸਕੇ ਉਹ ਵਿਦਿਆ ਦੇ ਖੇਤਰ ਵਿੱਚ ਆਪਣਾ ਸਹਿਯੋਗ ਦੇਣ ਤਾਂ ਕਿ ਕੋਈ ਵੀ ਬੱਚਾ ਪੈਨ ਕਾਪੀਆਂ ਦੀ ਥੋੜ੍ਹ ਕਾਰਨ ਪੜ੍ਹਾਈ ਤੋਂ ਵਾਂਝਾ ਨਾ ਰਹਿ ਸਕੇ ਇਸੇ ਕਰਕੇ ਹੀ ਉਹਨਾਂ ਦੇ ਵੱਲੋਂ ਪਿੰਡ ਗੁਰਦਾਸ ਨੰਗਲ ਦੇ ਪ੍ਰਾਇਮਰੀ ਸਕੂਲ ਕੰਨਿਆ ਦੇ ਵਿੱਚ ਪੈਨ ਤੇ ਕਾਪੀਆਂ ਵੰਡੀਆਂ ਗਈਆਂ ਨੇ ਬੱਚਿਆਂ ਨੂੰ ਜਿਹੜੀਆਂ ਨੇ ਫਿਲਹਾਲ ਜਿਹੜੀਆਂ ਪੈਨ ਕਾਪੀਆਂ ਜਿਹੜੀਆਂ ਨੇ ਵੰਡ ਦਿੱਤੀਆਂ ਗਈਆਂ ਨੇ ਤੇ ਹੁਣ ਜਿਹੜਾ ਆ ਸਕੂਲ ਦੇ ਸਟਾਫ ਵੱਲੋਂ ਸਪੈਸ਼ਲੀ ਦੀਪਰਾਜ ਕੌਰ ਜੋ ਹੈੱਡ ਮੈਡਮ ਨੇ ਇੱਥੇ ਉਹਨਾਂ ਵੱਲੋਂ ਤੇ ਸਮੂਹ ਸਟਾਫ ਵੱਲੋਂ ਜਿਹੜਾ ਆ ਉਹ ਐਟ ਟਾਈਮ ਸਰਪੰਚ ਸਾਹਿਬ ਉਹਨਾਂ ਨੂੰ ਜਿਹੜਾ ਆ ਉਹ ਸਨਮਾਨਿਤ ਕੀਤਾ ਜਾ ਰਿਹਾ ਆ ਤੇ ਤੁਸੀਂ ਦੇ ਦੇ ਪਈਓ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਆ ਕਿਉਂਕਿ ਉਹਨਾਂ ਨੇ ਸਕੂਲ ਦੇ ਬੱਚਿਆਂ ਨੂੰ ਲੈ ਕੇ ਐਜੂਕੇਸ਼ਨ ਨੂੰ ਲੈ ਕੇ ਅੱਗੇ ਜਿਹੜਾ ਆ ਕਦਮ ਵਧਾਇਆ ਆ ਤੇ ਇਸੇ ਤਰ੍ਹਾਂ ਹੀ ਚਾਹੁੰਦੇ ਆ ਕਿ ਹਰ ਕੋਈ ਅੱਗੇ ਆ ਕੇ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਜਿਹੜਾ ਆ ਉਹ ਵਾਅਦਾ ਕਰਨ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਛੋਟੇ ਛੋਟੇ ਕਰਦੇ ਰਹਿਣੇ ਚਾਹੀਦੇ ਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਸ ਟਾਈਮ ਕੋ ਰਾਮ ਸਿੰਘ ਉਹ ਕੀ ਕਹਿਣਾ ਚਾਹੁੰਦੇ ਆ ਸਰ ਅੱਜ ਦਾ ਜਿਹੜਾ ਪ੍ਰੋਗਰਾਮ ਕੀਤਾ ਗਿਆ ਆ ਬੱਚਿਆਂ ਨੂੰ ਜਿਹੜੀਆਂ ਕਾਪੀਆਂ ਵੰਡੀਆਂ ਗਈਆਂ ਕੀ ਕਹਿਣਾ ਚਾਹੋਗੇ ਪਰਮਸਕਾਰ ਜੋ ਗੁਰੂ ਪਿਆਰੀ ਸਾਧ ਸੰਗਤ ਦੇ ਗੱਜ ਕੇ ਫਦੇ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਬੱਚੇ ਬਾਹਰ ਗਏ ਆ ਵਿਦੇਸਾਂ ਚ ਉਹਨਾਂ ਨੇ ਇਹ ਜਰਾ ਭੇਜਿਆ ਵਾ ਕਿ ਬੱਚੇ ਚੰਗੇ ਪਰਨ ਸਕੂਲ ਵਿੱਚ ਜਿਹਨੇ ਫਰਸਟ ਆਉਣ ਕੇ ਸੈਕੰਡ ਆਉਣ ਕੇ ਉਹਨਾਂ ਨੂੰ ਵੀ ਕੱਲ ਨੂੰ ਆਪਾਂ ਕਿੱਟਾਂ ਦੇਵਾਂਗੇ ਵੰਡ ਕੇ ਤੇ ਜੋ ਬੱਚੇ ਟੀਚਰ ਆ ਇੱਥੇ ਸਾਡੇ ਸਟਾਫ ਆ ਬਹੁਤ ਵਧੀਆ ਸਟਾਫ ਆ ਬੱਚਿਆਂ ਨੂੰ ਚੰਗੀ ਸਿੱਖਿਆ ਦੇਂਦੇ ਆ ਇਹ ਬੱਚੇ ਕਹਿੰਦੇ ਆ ਪੁਲਿਸ ਚ ਹੋਣਾ ਸਾਨੂੰ ਬੜੀ ਖੁਸ਼ੀ ਹੁੰਦੀ ਕੋਈ ਕਹਿੰਦਾ ਫੌਜੀ ਹੋਣਾ ਵਾ ਚੰਗੇ ਬੱਚੇ ਜਿਹੜੇ ਇੱਥੇ ਸਕੂਲਾਂ 'ਚ ਪੜ੍ਹਦੇ ਆ ਇਹੋ ਹੀ ਅਫਸਰ ਬਣਦੇ ਆ ਜੋ ਸਕੂਲ ਦਾ ਸਟਾਫ ਹੁੰਦਾ ਵਾ ਜੋ ਪੂਰੀ ਮਿਹਨਤ ਕਰਾਂਦਾ ਦਾ ਇੱਥੇ ਬੱਚਿਆਂ ਵਾਸਤੇ ਤੇ ਸਾਨੂੰ ਇਹ ਖੁਸ਼ੀ ਦੇ ਵਿੱਚ ਆਣ ਕੇ ਇਹ ਕਹਿੰਖ ਵੀ ਵਧੀਆ ਸਟਾਫ ਆ ਤੇ ਬੱਚਿਆਂ ਨੂੰ ਚੰਗੇ ਭਰਾਉਂਦੇ ਆ ਤੇ ਬੱਚਿਆਂ ਦਾ ਦਿਲ ਹੌਸਲਾ ਵਧਾਈਏ ਜੋ ਬਾਹਰ ਆੜਾ ਬੱਚਾ ਰੌਹਲ ਗਿਆ ਵਾ ਉਹਨਾਂ ਨੇ ਕਿਹਾ ਵੀ ਆ ਬੱਚਿਆਂ ਨੂੰ ਤੁਸੀਂ ਕਾਪੀਆਂ ਪੈਨ ਵੰਡੋ ਉਹ ਕਰਕੇ ਹੀ ਸਾਇ ਆਪਣੇ ਸਮੂਹ ਪਿੰਡ ਵਾਸੀਆਂ ਨੇ ਮੈਂਬਰ ਪੰਚਾਇਤ ਸਰਪੰਚ ਜੋ ਸਾਡੇ ਪਿੰਡ ਦੇ ਮੋਹਤਬਰਿਆ ਉਹ ਅਹੀਂ ਰਲ ਕੇ ਸਾਰਿਆਂ ਨੇ ਅੱਜ ਪ੍ਰਾਲਾ ਕੀਤਾ ਵਾ ਕਿ ਬੱਚਿਆਂ ਦਾ ਹੌਸਲਾ ਵਧਾਈ ਕਰੀਏ ਜਿਹੜੇ ਫਰਸਟ ਸੈਗ ਡਾਉਣ ਕੇ ਉਹ ਅਹੀਂ ਟੀਚਰ ਸਾਹਿਬ ਉਹਨਾਂ ਨੂੰ ਕਹਿਣੇ ਆ ਉਹਨਾਂ ਨੂੰ ਦੱਸ ਦਿਓ ਉਹਨਾਂ ਨੂੰ ਕੱਲ ਨੂੰ ਆਪਾਂ ਕਿੱਟਾ ਦੇਵਾਂਗੇ ਸਾਰੇ ਬੱਚਿਓ ਮਿਹਨਤ ਕਰੋ ਰੱਜ ਕੇ ਜਿਹੜੇ ਬੱਚੇ ਫਰਸਟ ਹੋਣਗੇ ਉਹਨਾਂ ਨੂੰ ਆਪਾਂ ਕਿੱਟਾ ਦੇਵਾਂਗੇ ਤੁਹਾਨੂੰ ਇੰਨੇ ਆ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਰ ਅੱਜ ਪਿੰਡ ਦੀ ਸਾਬਕਾ ਪੰਚਾਇਤ ਤੇ ਮੌਜੂਦਾ ਪੰਚਾਇਤ ਮੈਂਬਰਾਂ ਨੇ ਇਕੱਠਾ ਹੋ ਕੇ ਪਿੰਡ ਵਾਸੀਆਂ ਨੇ ਇਕੱਠਾ ਹੋ ਕੇ ਜਿਹੜਾ ਆਓ ਸਕੂਲ ਦੇ ਵਿੱਚ ਕਾਪੀਆਂ ਪੈਨ ਵੰਡੇ ਗਏ ਨੇ ਕੀ ਕਹਿਣਾ ਚਾਹੋਗੇ ਐਸੇ ਮੌਕੇ ਤੇ ਉੱਤੇ ਸਮੂਹ ਪੰਚਾਇਤਦਾਰੋਂ ਪਹਿਲਾਂ ਅਸੀਂ ਜੀ ਆਇਆਂ ਕਹਿੰਦੇ ਆ ਤੇ ਬਹੁਤ-ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਸਾਡੇ ਸਕੂਲ ਦੇ ਵਿੱਚ ਆ ਕੇ ਬੱਚਿਆਂ ਨੂੰ ਕਾਫੀ ਸਟੇਸ਼ਨਰੀ ਦੀ ਵੰਡ ਕੀਤੀ ਆ ਤੇ ਸਾਡੇ ਬੱਚੇ ਵੀ ਬਹੁਤ ਖੁਸ਼ ਹੋਏ ਆ ਅਸੀਂ ਚਾਹੁੰਦੇ ਆਂ ਕਿ ਇਤਰਾ ਦੇ ਜਿਹੜੇ ਆ ਛੋਟੇ ਛੋਟੇ ਫੰਕਸ਼ਨ ਜਿਹੜੇ ਸਕੂਲ ਵਿੱਚ ਹੁੰਦੇ ਰਹਿਣੇ ਚਾਹੀਦੇ ਆ ਕਿਉਂ ਪਿੰਡ ਵਿੱਚ ਕਿ ਬੱਚੇ ਦਾ ਜਨਮ ਦਿਨ ਵਾ ਜਾਂ ਕੋਈ ਘਰ ਵਿੱਚ ਖੁਸ਼ੀ ਆ ਤੇ ਇਹ ਸਾਡੇ ਪਿੰਡ ਦੇ ਜਿਹੜੇ ਬੱਚੇ ਆ ਇਹਨਾਂ ਵਾਸਤੇ ਵੀ ਸਾਨੂੰ ਜਰੂਰ ਟਾਈਮ ਕੱਢਣਾ ਚਾਹੀਦਾ ਇਹਨਾਂ ਨੂੰ ਕੋਈ ਕਾਪੀਆਂ ਪੈਨਸਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਿੱਟ ਕੋਈ ਸਮਗਰੀ ਜਿਹੜੀ ਆ ਜਰੂਰ ਵਰਤਨੀ ਮਤਲਬ ਦੇਣੀ ਚਾਹੁੰਦੇ ਆ ਤੇ ਦੇਣੀ ਚਾਹੀਦੀ ਆ ਕਿਉਂਕਿ ਇਹ ਬੱਚੇ ਜਿਹੜੇ ਆ ਇਹ ਬਹੁਤ ਹੀ ਇੱਕ ਵੱਡਾ ਦਾਣਾ ਮਹਾ ਦਾਣਾ ਜੇ ਪੜ੍ਹਾਈ ਵਾਸਤੇ ਇਹ ਚੀਜ਼ ਬੱਚਿਆਂ ਨੂੰ ਦਿੰਨੇ ਆ ਇਹਦੇ ਨਾਲ ਦੀ ਕੋਈ ਵੀ ਜੜੀ ਆ ਉਹ ਚੀਜ਼ ਨਹੀਂ ਹੋ ਰਹੀ ਹੈਗੀ ਹੋਰ ਅਸੀਂ ਇਹਨਾਂ ਨੂੰ ਧੰਨਵਾਦ ਕਰਦੇ ਆ ਠੀਕ ਹੈ ਮੈਮ ਤੁਸੀਂ ਬਤਾਓ ਰ ਹੈਡ ਜੀ ਸਕੂਲ ਦੇ ਵਿੱਚ ਤੇ ਅੱਜ ਸਕੂਲ ਦੇ ਵਿੱਚ ਪਿੰਡ ਦੀ ਪੰਚਾਇਤ ਵੱਲੋਂ ਤੇ ਸਾਡੇ ਸਾਬਕਾ ਸਰਪੰਚ ਗੁਰਨਾਥ ਸਿੰਘ ਬਾਵਾ ਹਣਾਂ ਵੱਲੋਂ ਜਿਹੜਾ ਆ ਸਪੈਸ਼ਲਿਸਟ ਤੇ ਸਟੇਸ਼ਨਰੀ ਵੰਡੀ ਗਈ ਹੈ ਕੀ ਕਹਿਣਾ ਚਾਹੋਗੇ ਤੁਸੀਂ ਹਾਂਜੀ ਮੈਂ ਸਾਰੇ ਨਗਰ ਦਾ ਜਿਹੜੇ ਸਾਡੇ ਪੰਚਾਇਤ ਮੈਂਬਰ ਆਏ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਸਾਡੇ ਬੱਚਿਆਂ ਨੂੰ ਉਹਨਾਂ ਨੇ ਸਟੇਟਰੀ ਵੰਡਿਆ ਇਹ ਸਰਨੇ ਜੋ ਦੱਸਿਆ ਕਿ ਜਦੋਂ ਸਾਡੇ ਕਿਸੇ ਵੀ ਬੱਚੇ ਦਾ ਜਨਮ ਦਿਨ ਹੁੰਦਾ ਆ ਕਿਸੇ ਵੀ ਘਰ ਚ ਮੈਂਬਰ ਦਾ ਜਨਮ ਦਿਨ ਹੁੰਦਾ ਤੇ ਇਹਨਾਂ ਨਾਲ ਬਣਾਓਗੇ ਤੇ ਜ਼ਿਆਦਾ ਖੁਸ਼ੀ ਹੋਏਗੇ ਕਿ ਜਦੋਂ ਤੁਸੀਂ ਅੱਜ ਕਹਿ ਰਹੇ ਇਹਨਾਂ ਦਾ ਬੇਟਾ ਰਾਹੁਲ ਉਹ ਗਿਆ ਹੋਇਆ ਆ ਫੋਰਨ ਉਹਨੇ ਸਾਨੂੰ ਚਲੋ ਸਟੇਜ ਲਈ ਵਾਸਤੇ ਸਮਾਨ ਕਿਆ ਹੋਇਆ ਤੇ ਇਦਾਂ ਦੇ ਉਪਰਾਲੇ ਅੱਗੇ ਵੀ ਕੀਤੇ ਜਾਣ ਤੇ ਬੱਚੇ ਵੀ ਖੁਸ਼ ਹੁੰਦੇ ਆ ਜਦੋਂ ਤੁਸੀਂ ਉਹਨਾਂ ਨਾਲ ਜਨਮ ਦਿਨ ਕੋਈ ਇਦਾਂ ਦੀਆਂ ਖੁਸ਼ੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਸਾਂਝੀਆਂ ਕਰਦੇ ਜਿਓ ਤੇ ਬੱਚੇ ਸਾਡੇ ਜਿਹੜੇ ਆ ਨਾ ਬੜੇ ਹੀ ਖੁਸ਼ ਹੁੰਦੇ ਆ